ਜਿੰਪਾਣਾ ਪੰਜਾਬ ਦਾ ਇੱਕ ਨੌਜਵਾਨ ਗੁਜਰਾਤ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਗਿਆ ਸੀ ਜੋ ਫਿਰ ਲਾਪਤਾ ਹੋ ਗਿਆ ਸੀ ਪਰਿਵਾਰ ਨੇ ਉਸ ਦੇ ਅਪਹਰਣ ਹੋਣ ਦਾ ਸ਼ੱਕ ਜਤਾਇਆ ਸੀ ਕਿ ਹੁਣ ਕਾਫੀ ਦਿਨ ਬਾਅਦ ਨੌਜਵਾਨ ਦੀ ਘਟਨਾਥਾਂ ਤੋਂ ਕਲਚੂਰੀ ਤੇ ਗਲੇ ਸੜੀ ਹਾਲਤ ਵਿੱਚ Laash ਮਿਲੀ ਹੈ ਤੇ ਪਰਿਵਾਰ ਨੇ ਇਸ ਪੂਰੇ ਮਾਮਲੇ ਵਿੱਚ ਇਨਸਾਫ ਦੀ ਮੰਗ ਕਰਦੇ ਹੋਏ ਕਤਲ ਦਾ ਸ਼ੱਕ ਜਤਾਇਆ ਹੈ ਸਾਡੇ ਨਾਲ ਤੇ ਤੂੰ ਮਾਰਾ ਹੋਰ ਕੀ ਹੋਣਾ ਹੈ ਸਾਡਾ ਤੇ ਲੱਖ ਪੁੱਤ ਗਿਆ ਕਰ ਵਿੱਚ ਅੱਗੇ ਪਿਓ ਨਹੀਂ ਛੇੜਦੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋਕੀ ਨਹੀਂ ਰਹੀ ਹੁਣ ਕਿਦੇ ਸਾਰੇ ਜੀਣਾ ਹੈ ਉਹਦੀ ਉਹਦੀ ਬਾਡੀ ਕਿਸਲਾ ਪਾ ਜੇ ਕਿਹੜੀ ਬਾਡੀ ਤੇ ਵੇਖਣ ਲੈ ਕਿ ਨਹੀਂ ਮਿਲੀ ਉਹ ਤਾਂ ਹੀ ਲਿਆਈ ਨਹੀਂ ਸਕਦੇ ਆ ਉਹਦੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਸਾਨੂੰ ਸਸਕਾਰ ਉੱਥੇ ਦਾ ਇਧਰ ਵੀ ਨਾਂ ਜੀ ਸਸਕਾਰ ਉੱਥੇ ਹੀ ਅਸੀਂ ਤਾਂ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਲੈ ਆ ਕੇ ਬਖਾ ਦੋ ਹੋਰ ਚੌਥੋ ਕੁਝ ਲਿਆ ਨਹੀਂ ਸਕਦੇ ਈ ਮੰਗ ਕਰਦੇ ਆਪਾਂ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਆਂ ਇਹ ਵਿਚਾਰੀ ਕਿਵੇਂ ਸਰ ਤੇ ਜੀਏਗੀ ਤੇ ਕੀ ਖਾਏਗੀ ਉੱਤਰ ਤੱਕ ਮਾਉਣ ਵਾਸਤੇ ਖਲਾਇਆ ਹੀ ਤੇ ਤੁਹਾਈ ਛੜਾ ਛੜਾ ਪੁੱਤਰ ਵੀ ਨਹੀਂ ਕਰਾ ਰਾਇਆ ਹੁਣ ਸਰਕਾਰ ਤੋਂ ਆਡੀ ਇਹ ਮੰਗੇ ਤੇ ਸਾਡੀ ਮੱਤਤ ਕਰੇ ਮੈਨੂੰ ਪਤਾ ਲੱਗੋ ਕਿ ਮਾਨੇ ਬਹੁਤ ਕਰਦਾ ਸੀ ਬਹੁਤ ਪਿਆਰ ਕਰਦਾ ਸੀ ਮਾਂ ਦਾ ਹਾਂਜੀ ਮਾਂ ਤੇ ਨਾਂ ਵੀ ਲਤਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾੰਦ ਇਸ ਤਰ੍ਹਾਂ ਦਾ ਸੁਭਾਸੀ ਪਰਿਵਾਰਕ ਰਿਸੋਰਸ ਦਾ ਵੀ ਬਹੁਤ ਪਿਆਰ ਕਰਦਾ ਹੈ ਪਰਿਵਾਰ ਨਾਲ ਸਾਰੇ ਇਤਨਾ ਜੀ ਜੀ ਕਰਕੇ ਬੋਲਦਾ ਸੀ ਅਸੀਂ ਯਾਦ ਨਹੀਂ ਸਕਦੇ ਕਿੰਨਾ ਕੋ ਪਿਆਰ ਕਰਦਾ ਹੈ ਸਾਡੇ ਨਾਲ ਸਾਡੀਆਂ ਤੇ ਆਪਣਿਆਂ ਤੋਂ ਤੇ ਕਿੰਨੀਆਂ ਤੇ ਆ ਦੇ ਵੀ ਉਹ ਹੀ ਤੋਂ ਮੇ ਬੇਟੀ ਤਾਂ ਨਾਦਤਾ ਲੱਤ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦਪਾ ਗੀਤ ਕਹਿੰਦਾ ਵਸ ਰਹੀ ਹੈ ਕਿ ਜਿਹੜਾ ਨੌਜਵਾਨ ਗੁਜਰਾਤੀ ਕੰਪਨੀ ਚ ਲਾਇਬਲਟੀ ਸੀ ਉਸ ਨੂੰ ਮ੍ਰਿਤਕ ਵੀਰੀ ਮਿਲੀ ਏ ਕਹਾਂ ਕਰੀ ਸਰ ਇਹ ਸਦਮਾ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਦੱਬਾ ਨੌਜਵਾਨਾਂ ਦਾ ਛੋਟੀ ਉਮਰ ਚ ਗਿਆ ਉਹਦੇ ਪਿਤਾ ਦਾ ਦੁਹਾੜੀ ਪਲਾ ਰਸੀ ਗਈ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ پہاੜ ਜੁਮਕੇ ਡੁੱਗਾ ਹੈ ਗੁਗਰਾਤ ਚ ਬੱਚਾ ਸਾਡਾ ਨਕੂ ਕਰਦਾ ਸੀ ਪ੍ਰਾਈਵੇਟ ਮਿਊਜ਼ਿਕ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਦਾ ਬਹੁਤ ਵੱਡਾ ਟੱਕਾ ਹੈ ਸਾਨੂੰ ਇਸ ਸਿੱਕੂ ਕੁਤਿਆਂ ਦੀਆਂ ਨੇ ਦਿੱਕਤ ਵਿਖਿਆ ਜਾ ਰਿਹਾ ਹੈ ਇਸ ਬੱਚੇ ਦਾ ਧੱਕਾ ਹੋਇਆ ਸੀ ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਹਾਂ ਮਿਹਨਤ ਕਰਦੇ ਹਾਂ ਪਰ ਸਾਡੀ ਸੁਣਵਾਈ ਨਹੀਂ ਹੁੰਦੀ ਕਿਉਂਕਿ ਜੋ ਪਤਾ ਲੱਗਿਆ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਹਦਾ ਸਾਨੂੰ ਪਿੰਦਰ ਸਾਨੂੰ ਕੁਤਿਆਂ ਨਾਲ ਪਿੰਜਰ ਸੀ ਦਿੱਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਕਿ ਇਹ ਸਾਡਾ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਸਾਡੀ ਜੱਦੂ ਜਹਦ ਨਾਲ ਇਨਸਾਫ ਲਿਆ ਕਿਉਂਕਿ ਉਹ ਸਾਬਤ ਪਰਚਾ ਨਹੀਂ ਸੀ ਪੜ ਰਹੇ ਬੱਚੇ ਦਾ ਉਹਨਾਂ ਦਿੱਤੇ ਉਹ ਕੰਪਨੀ ਦੇ ਕੁਝ ਕਰੰਦੇ ਗਰੋ ਹੋਵੇਗਾ ਜਿਹਨਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਲਾ ਕੇ ਆ ਤਾਂ ਪੰਜਾਬ ਦੇ ਜੱਤੇ ਬੰਦੇ ਚੱਲ ਕੇ ਆਉਣਗੇ ਮੈਂ ਪ੍ਰਧਾਨ ਮੰਤਰੀ ਨરેਂਦਰ ਮੋਦੀ ਨੂੰ ਖਾਸ ਕਰਕੇ ਗੱਲ ਕਰਨਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਦਾ ਧੱਕਾ ਹੋਇਆ ਤੂੰ ਤੇ ਉਹਨਾਂ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੀ ਬੱਚੀ ਨਾਲ ਬਹੁਤ ਧੱਕਾ ਹੋਇਆ ਇਹ ਤੁੰਗਿਆ ਬੱਚਾ ਕਤਲ ਕੀਤਾ ਸਾਨੂੰ ਕੱਲ ਪਰਸੋਂ ਦੀ ਮੁੱਤ ਤੋਂ ਪਤਾ ਲੱਗਿਆ ਤੇ ਮੈਂ ਤੁਹਾਡਾ ਧੱਕਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਮਿਸਾਲੂ 23 ਨੂੰ ਕਾਲ ਆਈਆਂ ਸਨ ਓਪੀ ਦੀਆਂ ਅਸੀਂ ਐਸਐਸਪੀ ਅਸੂਲੀ ਕੋਲ ਮਲੇ ਫਰਕਾਰ ਦਿੱਤੀ ਸੌਂਡੀ ਐਸਪੀ ਸੱਬਿਆ ਪਰ ਅਜੇ ਤੱਕ ਜੋ ਸਰਪਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਸਰਪਤੀ ਮੰਗੀ ਪੈਸੇ ਮੰਗੇ 28 ਤਰੀਕ ਨੂੰ ਉਸ ਬੰਦੇ ਨੂੰ ਨਸਲ ਕੀਤਾ ਜਾਵੇ ਲੋਕਾ ਸਮਝਾਂਦਾ ਜਾਵੇ ਅਜੇ ਤੱਕ ਕਿਸੇ ਪਰ ਹਰ ਕੋਈ ਨਹੀਂ ਹੋਇਆ ਪਾਉਂ ਸਭ ਧੱਕਾ ਨਾ ਵੇ ਪਰ ਸਾਡਾ ਪੰਜਾਬ ਧਿਆ ਯਾਨਾ ਇਸਨੂੰ ੱੱੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀਆਂ ਨੇ ਖਾਂ ਖਾਂ ਦੇ ੱੱੱਕਾ ਹੰਡਾ ਰਿਆ ਸਾਡੇ ਨੌਰਥਰਨ ਜੇਬਲ ਪਿੱਛੇ ਨਾ ਹੋਇਆ ਅਸੀਂ ਇਸ ਵਾਰ ਕੋ ਪੰਜਾਬ ਸਰਕਾਰ ਨੇ ਮੰਨ ਕਰ ਦਿਆ ਏ ਸਿਰ ਗਰੀਬੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਸੈਬਰ ਸਾਲ ਕੀਤੇ ਗਿਆ ਟ੍ਰਾਂਸਫਰ ਦੇ ਪੈਸੇ ਨਿਕਲੇ ਕੁਝ ਘੰਟੇ ਜਿਹੇ ਗੰਦੇ ਰਸਤੇ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਹੈ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਨਾੜੇ ਦੀ ਨਹੀਂ ਹੁੰਦੀ ਉਸ ਸਾਨੂੰ ਬਹੁਤ ਕੁਝ ਖਬਰਾਂ ਸੁਣੀਆਂ ਨੇ ਗਰੋਹ ਕੰਮ ਕਰਦੇ ਨੇ ਇਹ ਗੱਲ ਗਰੋਹਾਂ ਨਾਥੀ ਪਾਈ ਜਾ ਸਕਦੀ ਉਹਨਾਂ ਨੂੰ ਸਿਰਿਆ ਜਾਣਾ ਚਾਹੀਦਾ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾਰੇ ਦਾ ਕੰਮ ਨਹੀਂ ਕਰਦਾ ਤੇ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਗਰੋਹਾਂ ਤੇ ਨਾਥ ਪਾਈ ਜਾਵੇ ਸਿਰ ਲੱਗਦਾ ਕਿ ਗੁਜਰਾਤ ਕਿਸ ਨੇ ਸਮਾਂ ਰਿੰਦਿਆ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਕਹਾਣੀ ਸੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18-19 ਤੱਕ ਹੋ ਜਾਂਦੀ ਉਸ ਸਰੀਰ ਨੂੰ ਮੇਟ ਨੂੰ ਜਿਹੜੀ ਬਦਲੀ ਕਰਦਾ ਹੈ ਜਹਾ ਮਾਰਾ ਹਲਕੀ ਤਰ ਇੱਧਰ ਰਹਿੰਦੇ ਸਮੇਂ ਚ ਕੋਈ ਕਾਰਵਾਈ ਕੀਤੀ ਤਾਂ ਤੁਹਾਡੇ ਸਭ ਸਰੀਰ ਤੋਂ ਸਬੂਤ ਨਿਕਲਦਾ ਜਾਨ ਬਚਣੇ ਤੋਂ 80% ਸਰੀਰ ਨਹੀਂ ਪਰਾ ਮਿਲਿਆ ਸਿਰਫ ਕਿੰਨੇ ਬੰਦੇ ਦਾ ਰਸਤ ਕਿੰਨੇ ਅਸਲ ਬਿਜਲਾ ਕਿ ਸਾਡਾ ਵੀਰ ਜਿਹੜੇ ਨੇ ਗੁਜਰਾਤ ਵਿੱਚ ਨੇ ਸਾਡਾ ਵੀਰ ਉੱਤੇ ਗਿਆ ਅਦੁੱਟਣ ਭੋਈਆ ਕੋਈ ਨਹੀਂ ਉਹ ਦੱਸਣ ਕਿ ਕੱਲ ਉਨਾ ਆਉਣਾ ਪੁੰਚਣਾ ਨਹੀਂ ਸੀ ਗਿਆ